ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਜੀ ਆਪਣਾ?
ਸਰ, ਮਨਪ੍ਰੀਤ ਕੌਰ ਚਨਾਗਰਾ ਜੀ।
ਅੱਛਾ ਜੀ, ਕੀ ਪ੍ਰੋਬਲਮਾਂ ਸੀਗੀਆਂ ਜੀ ਤੁਹਾਨੂੰ ਬੋਡੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ?
ਸਰ, ਮੈਨੂੰ ਕਾਫੀ ਪ੍ਰੋਬਲਮ ਸੀ ਜੀ। ਸਰਵਾਈਕਲ ਦੀ ਪ੍ਰੋਬਲਮ ਸੀ, ਡਿਸਕ ਦੀ ਪ੍ਰੋਬਲਮ ਸੀ, ਮਾਈਗ੍ਰੇਨ ਦੀ ਪ੍ਰੋਬਲਮ ਸੀ ਤੇ ਨਾੜਾਂ ਦੀ ਬਲੋਕਿੰਗ ਵੀ ਸੀ।
ਜੀ।
ਹਾਂਜੀ।
ਤੇ ਫਿਰ ਉਹਦੀ ਕੋਈ ਦਵਾਈ ਲੈ ਰਹੇ ਸੀਗੇ ਜੀ ਤੁਸੀਂ?
ਸਰ, ਕਾਫੀ ਲੈ ਰਹੀ ਸੀ ਜੀ, ਵੀ ਲੈ ਲੈ ਕੇ ਵੀ ਥੱਕ ਚੁੱਕੀ ਸੀ ਮੈਂ, ਵਿੱਚ ਦੀ ਛੱਡ ਵੀ ਦਿੰਦੀ ਸੀ ਦਵਾਈ।
ਅੱਛਾ ਜੀ, ਕੀ ਉਸ ਤੋਂ ਬਾਅਦ ਤੁਹਾਨੂੰ ਇਹ ਬੋਡੀ ਸਰਵਿਸ ਪੈਕ ਦਿੱਤਾ, ਪੰਜ ਜੂਸ ਦਿੱਤੇ, ਮੰਨ ਲਓ ਕਹਿਣ ਤੋਂ ਭਾਵ, ਤਾਂ ਅੱਜ ਪੈਕ ਵਰਤਣ ਤੋਂ ਬਾਅਦ ਤੁਸੀਂ ਕਿੰਨਾ ਕੁ ਠੀਕ ਹੋਏ ਹੋ? ਕੀ ਗੱਲਬਾਤ ਆ, ਕੀ ਕਹਿਣਾ ਚਾਹੋਗੇ?
ਮੈਂ 15 ਦਿਨਾਂ ਦੇ ਵਿੱਚ ਸਰ ਬਿਲਕੁਲ ਆਪਣੇ ਆਪ ਨੂੰ, ਪੰਜਵੇਂ ਦਿਨ ਮੈਨੂੰ ਪੈਕ ਪੀਣ ਤੋਂ ਮਹਿਸੂਸ ਹੋਣ ਲੱਗਾ ਸੀ ਵੀ ਮੈਂ ਠੀਕ ਹਾਂ। ਪਰ 15 ਦਿਨਾਂ ਦੇ ਵਿੱਚ ਅੱਜ ਮੈਂ ਆਪਣੇ ਆਪ ਨੂੰ ਬਿਲਕੁਲ ਫਿੱਟ ਸਮਝ ਰਹੀ ਹਾਂ।
ਮਤਲਬ ਪੰਜ ਜੂਸ ਤੁਸੀਂ ਵਰਤ ਰਹੇ ਹੋ ਹਲੇ ਫਿਲਹਾਲ?
ਹਾਂਜੀ, ਫਿਲਹਾਲ ਵਰਤ ਰਹੀ ਹਾਂ।
ਤਾਂ ਇਹ ਕਿੰਨੇ ਕੁ ਟਾਈਮ ਤੋਂ ਸੀ ਪ੍ਰੋਬਲਮ ਆ ਤੁਹਾਨੂੰ ਪਹਿਲਾਂ, ਕੈ ਸਾਲ ਹੋ ਗਏ ਸੀ?
ਮੈਨੂੰ 3-4 ਸਾਲ ਤੋਂ ਸੀ ਸਰ।
3-4 ਸਾਲ ਤੋਂ ਹੀ ਦਵਾਈਆਂ ਖਾ ਰਹੇ ਸੀ ਤੁਸੀਂ?
ਹਾਂਜੀ ਸਰ, ਵੈਸੇ ਮੈਨੂੰ ਮਾਈਗ੍ਰੇਨ ਦੀ ਤਾਂ ਬਚਪਨ ਤੋਂ ਹੀ ਸੀ।
ਅੱਛਾ, ਬਚਪਨ ਦੀ ਪ੍ਰੋਬਲਮ ਸੀ ਮਾਈਗ੍ਰੇਨ ਦੀ। ਮਤਲਬ ਜਿਹੜੀ ਚੀਜ਼ ਤੁਸੀਂ ਖਾਂਦੇ ਸੀ ਉਹ ਹਾਜ਼ਮ ਨਹੀਂ ਆਉਂਦੀ ਸੀ ਤੁਹਾਡੇ?
ਨਹੀਂ ਸਰ, ਪਾਣੀ ਵੀ ਮੈਂ ਇੱਕ ਗਲਾਸ ਤੋਂ ਦੋ ਗਲਾਸ ਨਹੀਂ ਪੀ ਸਕਦੀ ਸੀ। ਚਾਹ ਮੈਂ ਬਿਲਕੁਲ ਹੀ ਨਹੀਂ ਪੀ ਸਕਦੀ ਸੀ, ਉਹ ਵੀ ਫਟ ਕੇ ਬਾਹਰ ਆ ਜਾਂਦੀ ਸੀ।
ਤਾਂ ਅੱਛਾ ਜੀ, ਤੁਸੀਂ ਖੁਦ ਡਾਕਟਰੀ ਲਾਈਨ ਦੇ ਵਿੱਚ ਹੈਗੇ ਹੋ, ਤਾਂ ਜੋ ਵੀਰ ਭੈਣਾਂ ਤੁਹਾਡੀ ਇਹ ਵੀਡੀਓ ਦੇਖਣਗੇ, ਉਹਨਾਂ ਨੂੰ ਤੁਸੀਂ ਬੋਡੀ ਸਰਵਿਸ ਪੈਕ, ਜੋ ਇਹ ਪੰਜ ਜੂਸ ਬੋਡੀ ਸਰਵਿਸ ਪੈਕ ਆ, ਅਸਲੀ ਪੰਜ ਜੂਸ ਬੋਡੀ ਸਰਵਿਸ ਪੈਕ ਆ, ਉਹਦੇ ਬਾਰੇ ਤੁਸੀਂ ਕੀ ਰਾਏ ਦਿਓਗੇ? ਕਿਉਂਕਿ ਇੱਕ ਡਾਕਟਰ ਵਧੀਆ ਰਾਏ ਦੇ ਸਕਦਾ ਹਰੇਕ ਮਰੀਜ਼ ਨੂੰ।
ਮੈਂ ਸਰ ਇਹੀ ਸੁਨੇਹਾ ਦੇਵਾਂਗੀ ਸਾਰੇ ਭੈਣ ਭਾਈਆਂ ਨੂੰ ਕਿ ਉਹ ਸਰਵਿਸ ਬੋਡੀ ਪੈਕ ਇੱਕ ਵਾਰ ਜ਼ਰੂਰ ਵਰਤਣ। ਮੇਰਾ ਇਹੀ ਸੁਨੇਹਾ, ਮੈਂ ਡਾਕਟਰੀ ਲਾਈਨ ਦੇ ਹੋਣ ਦੇ ਬਾਵਜੂਦ ਵੀ ਮੈਂ ਇਹ ਪੈਕ ਦੇ ਨਾਲ ਬਿਲਕੁਲ ਅੱਜ ਆਪਣੇ ਆਪ ਨੂੰ ਤੰਦਰੁਸਤ ਫੀਲ ਸਮਝ ਰਹੀ ਹਾਂ।
Thank you.
Thank you.